ਦਸ ਟ੍ਰੇਡ ਯੂਨੀਅਨਾਂ ਵੱਲੋਂ ਬੁਲਾਏ ਗਏ ਭਾਰਤ ਬੰਦ ਦੌਰਾਨ ਫਾਜ਼ਿਲਕਾ 'ਚ ਵੱਖ-ਵੱਖ ਟ੍ਰੇਡ ਯੂਨੀਅਨਾਂ ਨੇ ਕੇਂਦਰ ਅਤੇ ਪੰਜਾਬ ਸਰਕਾਰ ਦੇ ਖਿਲਾਫ ਡੀਸੀ ਦਫ਼ਤਰ ਫਾਜ਼ਿਲਕਾ ਦੇ ਸਾਹਮਣੇ ਧਰਨਾ ਪ੍ਰਦਰਸ਼ਨ ਕੀਤਾ। ਇਸ ਦੌਰਾਨ ਆਗੂਆਂ ਨੇ ਕੇਂਦਰ ਅਤੇ ਪੰਜਾਬ ਸਰਕਾਰ ਦੀਆਂ ਨੀਤੀਆਂ ਨੂੰ ਲੋਕ ਅਤੇ ਕਿਰਤੀ ਵਿਰੋਧੀ ਦੱਸਦਿਆਂ ਹੋਇਆ ਕਿਹਾ ਕਿ ਅੱਜ ਦੇ ਸਮੇਂ ਵਿੱਚ ਜਦੋਂ ਕਿ ਬੇਰੁਜ਼ਗਾਰੀ ਵੱਡੇ ਪੱਧਰ ਤੇ ਵੱਧ ਰਹੀ ਹੈ ਅਤੇ ਬੇਰੁਜ਼ਗਾਰਾਂ ਨੂੰ ਰੁਜ਼ਗਾਰ ਦੇਣਾ ਸਰਕਾਰਾਂ ਦਾ ਪਹਿਲਾ ਕੰਮ ਹੈ, ਪਰ ਸਰਕਾਰਾਂ ਵੱਲੋਂ ਇਸ ਪਾਸੇ ਕੋਈ ਖਾਸ ਧਿਆਨ ਨਹੀਂ ਦਿੱਤਾ ਜਾ ਰਿਹਾ, ਜਿਸ ਕਾਰਨ ਬੇਰੁਜ਼ਗਾਰੀ ਦੇ ਸ਼ਿਕਾਰ ਨੌਜਵਾਨ ਗਲਤ ਅਲਾਮਤਾਂ ਵਾਲੇ ਪਾਸੇ ਜਾ ਰਹੇ ਹਨ। ਇਸ ਦੇ ਨਾਲ ਹੀ ਉਹਨਾਂ ਕਿਹਾ ਕਿ ਸਰਕਾਰਾਂ ਵੱਲੋਂ ਕਿਰਤੀਆਂ ਦੇ ਹੱਕ ਵਿੱਚ ਪਹਿਲਾਂ ਤੋਂ ਬਣੇ ਕਾਨੂੰਨਾਂ ਨੂੰ ਤੋੜ ਮਰੋੜ ਕੇ ਉਹਨਾਂ ਦੇ ਖਿਲਾਫ ਅਤੇ ਪੂੰਜੀਪਤੀਆਂ ਦੇ ਹੱਕ ਵਿੱਚ ਕੀਤਾ ਜਾ ਰਿਹਾ ਹੈ।
ਅੱਜ ਜਿਹੜੀ ਦੇਸ਼ ਵਿਆਪੀ ਜਿਹੜੀ ਹੜਤਾਲ ਪੂਰੇ ਦੇਸ਼ ਵਿੱਚ ਜਿਹੜੀ ਮੁਲਾਜ਼ਮਾਂ ਵੱਲੋਂ, ਕਿਰਤੀਆਂ ਵੱਲੋਂ ਮਤਲਬ ਕਾਲ ਦਿੱਤੀ ਗਈ ਹੈ, ਉਹਦੇ ਸਬੰਧ ਵਿੱਚ ਅਸੀਂ ਜ਼ਿਲ੍ਹਾ ਫਾਜ਼ਿਲਕਾ ਦੇ ਡੀਸੀ ਦਫ਼ਤਰ ਅੱਗੇ ਆਪ ਦਾ ਪ੍ਰਦਰਸ਼ਨ ਕਰ ਰਹੇ ਹਾਂ। ਇਹ ਇਸ ਕਰਕੇ ਕੀਤੀ ਜਾ ਰਹੀ ਹੈ ਕਿ ਜਿਹੜੇ ਕਿਰਤੀਆਂ ਦੇ ਹੱਕ ਵਿੱਚ ਪਹਿਲਾਂ ਜਿਹੜੇ ਕਾਨੂੰਨ ਬਣੇ ਨੇ, ਉਹਨਾਂ ਨੂੰ ਇਸ ਤਰ੍ਹਾਂ ਦਾ ਤਰੋੜ ਮਰੋੜ ਕੇ ਜਿਹੜਾ ਕੀਤਾ ਜਾ ਰਿਹਾ ਕਿ ਕਿਰਤੀਆਂ ਦੇ ਖਿਲਾਫ ਕੀਤਾ ਜਾ ਰਿਹਾ, ਪੂੰਜੀਪਤੀਆਂ ਦੇ ਹੱਕ ਵਿੱਚ ਕਾਨੂੰਨ ਬਣਾਏ ਜਾ ਰਹੇ ਨੇ। ਪੰਜਾਬ ਵਿੱਚ ਜਿਹੜੀਆਂ ਭਰਤੀਆਂ ਹੋ ਰਹੀਆਂ ਨੇ, ਜਿਹੜੇ ਮੁਲਾਜ਼ਮ ਸਿਲੈਕਟ ਕਰ ਰਹੇ ਨੇ, ਇੱਥੋਂ ਦੀ ਜਿਹੜੀ ਭਗਵੰਤ ਮਾਨ ਸਰਕਾਰ ਹੈ, ਉਹ ਕੋਈ ਦਸ, ਵੀਹ, ਤੀਹ, ਪੰਜਾਹ ਲੈ ਕੇ ਤੇ ਉਹਨਾਂ ਨੂੰ ਤਾਜ਼ੇ ਜਿਹੜੇ ਸਰਟੀਫਿਕੇਟ ਵੰਡਦੇ ਨੇ ਵੀ ਮੈਂ ਜੁਆਇਨਿੰਗ ਲੈਟਰ ਦੇ ਰਿਹਾ, ਜਦੋਂ ਕਿ ਇਹ ਡਾਕੀਏ ਦਾ ਕੰਮ ਹੈ। ਪਹਿਲਾਂ ਕੁਝ ਸਮੇਂ ਡਾਕ ਵਾਲੇ ਡਾਕੀਆ ਲਿਆ ਕੇ ਦਿੰਦਾ ਸੀ ਉਹਨਾਂ ਨੂੰ ਜੁਆਇਨਿੰਗ ਲੈਟਰ, ਤੇ ਮੁਲਾਜ਼ਮਾਂ ਦੀ ਗਿਣਤੀ ਜਿਹੜੀ ਅੱਜ ਤੋਂ ਪਹਿਲਾਂ ਪੰਜਾਬ ਵਿੱਚ ਸੱਤ ਲੱਖ ਦੇ ਤਕਰੀਬਨ ਮੁਲਾਜ਼ਮ ਸਨ ਇੱਥੇ, ਅੱਜ ਜਿਹੜੇ ਉਹ ਘੱਟ ਕੇ ਸਾਢੇ ਤਿੰਨ ਲੱਖ ਰਹਿ ਗਏ ਨੇ। ਮਤਲਬ ਤੇ ਮੁਲਾਜ਼ਮ ਹੀ ਨਹੀਂ ਹੈ। ਤੇ ਜੇ ਕਹੇ ਮੈਂ ਵੀਹ ਹਜ਼ਾਰ ਜਾਂ ਤੀਹ ਹਜ਼ਾਰ ਜਾਂ ਪੰਜਾਹ ਹਜ਼ਾਰ ਮੈਂ ਮੁਲਾਜ਼ਮਾਂ ਦੀ ਭਰਤੀ ਕਰ ਲਈ, ਤੇ ਇਹ ਤਾਂ ਬੇਤੁਕੀ ਗੱਲ ਹੈ। ਪਹਿਲਾਂ ਤਾਂ ਤੁਸੀਂ ਰਿਟਾਇਰਮੈਂਟ ਜਿਹੜੀ ਕੀਤੀ ਉਹ ਪੂਰੇ ਕਰੋ। ਤੇ ਵੱਡੀ ਗਿਣਤੀ ਜਿਹੜੇ ਪੰਜਾਬ ਵਿੱਚ ਇੰਨੇ ਬੇਰੁਜ਼ਗਾਰ ਨੇ, ਉਹ ਜਿਹੜੇ ਇੱਕ ਕਰੋੜ ਤੋਂ ਵੱਧ ਜਿਹੜਾ ਬੇਰੁਜ਼ਗਾਰਾਂ ਦੀ ਗਿਣਤੀ ਹੈ, ਤੇ ਤੁਸੀਂ ਉਹਦੇ ਵੱਲੇ ਕੋਈ ਗੱਲ ਨਹੀਂ ਕਰ ਰਹੇ। ਵੈਸੇ ਤੁਸੀਂ ਕਹੇ ਬਈ ਗੈਂਗਸਟਰ ਆ ਰਹੇ ਨੇ ਜੀ, ਚੋਰੀਆਂ ਹੋ ਰਹੀਆਂ ਜੀ, ਨਸ਼ੇ ਹੋ ਰਹੇ ਪੱਤੇ ਹੋ ਰਹੇ ਨੇ, ਇਹਦਾ ਮੇਨ ਕਾਰਨ ਹੀ ਬੇਰੁਜ਼ਗਾਰੀ ਹੈ। ਜਿਹੜੇ ਬੇਰੁਜ਼ਗਾਰ ਬੰਦਾ ਹੈ, ਉਹ ਕੋਈ ਨਾ ਕੋਈ ਪੁੱਠੇ ਸਿੱਧੇ ਕੰਮ ਕਰੇਗਾ ਜਦੋਂ ਉਹਨੂੰ ਰੁਜ਼ਗਾਰ ਨਾ ਮਿਲੇਗਾ। ਸੋ ਇਸ ਕਰਕੇ ਅੱਜ ਟ੍ਰੇਡ ਯੂਨੀਅਨ ਜਿਹੜੀਆਂ ਨੇ ਪੂਰੇ ਇੰਡੀਆ ਦੇ ਵਿੱਚ ਅਹ, ਮੰਗ ਕਰ ਰਹੇ ਨੇ ਕਿ ਖੱਬੀਆਂ ਧਿਰਾਂ ਨੂੰ ਜਿਹੜਾ ਲੈਫਟ ਧਿਰਾਂ ਨੂੰ ਤਕੜਾ ਕਰੀਏ, ਤਾਂ ਜੋ ਜਿਹੜੇ ਫਿਰ ਜਿਹੜੇ ਕਾਨੂੰਨ ਇਸ ਤਰ੍ਹਾਂ ਦੇ ਜਿਹੜੇ ਕਿਰਤੀਆਂ ਦੇ ਹੱਕ ਵਿੱਚ ਜਿਹੜੇ ਉਹ ਬਣਾਏ ਜਾਣ। ਬਿਲਕੁਲ ਜੀ, ਕੋਈ ਵੀ ਜਿਹੜੇ ਪੂੰਜੀਪਤੀਆਂ ਨੇ ਸਰਕਾਰਾਂ ਵਿੱਚ ਅੱਗੇ ਰਹੇ ਨੇ ਜਾਂ ਰਹਿ ਚੁੱਕੇ ਨੇ, ਜਿਹੜੇ ਅੱਗੇ ਰਾਜ ਕਰ ਚੁੱਕੇ ਨੇ ਜਾਂ ਹੁਣ ਕਰ ਰਹੇ ਨੇ, ਸਾਰੇ ਉਹਨਾਂ ਪੂੰਜੀਪਤੀਆਂ ਨਾਲ ਰਲੇ ਹੋਏ ਨੇ। ਉਹ ਲੋਕਾਂ ਦੀ ਜ਼ਮੀਨਾਂ ਵੀ, ਲੋਕਾਂ ਦੀਆਂ ਜਿਹੜੀਆਂ ਸਰਕਾਰੀ ਨੌਕਰੀਆਂ ਵੀ, ਦੁਕਾਨਦਾਰ ਜਿਹੜੇ ਨੇ ਵੱਡੇ ਮਾਲ ਆ ਰਹੇ ਨੇ, ਮਤਲਬ ਸਾਰਾ ਕੰਮ ਇਹ ਤਿੰਨ ਭਾਗਾਂ 'ਚ ਵੰਡਿਆ, ਸਾਰਾ ਕੰਮ ਚੌਪਟ ਕਰਨਾ ਜਾ ਜਾ ਰਹੇ ਨੇ। ਸਾਹਮਣੇ ਸਾਰਿਆਂ ਦੇ ਰੁਜ਼ਗਾਰ ਜਿਹੜਾ ਪਿਛਲੇ ਸਮੇਂ ਦੇ ਵਿੱਚ ਜੇ ਲੈਫਟ ਧਿਰਾਂ ਤਕੜੀਆਂ ਸਨ ਤੇ ਕਿਰਤੀਆਂ ਦੇ ਹੱਕ ਵਿੱਚ ਇਹੋ ਜਿਹੇ ਕਾਨੂੰਨ ਬਣੇ ਨੇ ਤੇ ਵੱਡੀ ਗਿਣਤੀ ਜਿਹੜੇ ਲੋਕਾਂ ਨੂੰ ਜਿਹੜਾ ਕੰਮ ਕੰਮ ਵੀ ਮਿਲਿਆ ਹੈ ਤੇ ਉਹ ਮੁਲਾਜ਼ਮ ਸਰਕਾਰੀ ਵੀ ਬਣੇ ਨੇ। ਹੁਣ ਜਿਹੜੇ ਉਹ ਮਤਲਬ ਠੇਕੇ ਤੇ ਜਾਂ ਕੋਈ ਚੰਦ ਪੈਸੇ ਦੇ ਕੇ ਫਿਰ ਕੋਈ ਰਿਟਾਇਰਮੈਂਟ ਨਹੀਂ ਹੈ। ਜਿਹੜਾ ਸਾਰੀ ਜਵਾਨੀ ਜਿਹੜੀ ਉਹ ਆਪਦੀ ਇਸ ਅਦਾਰੇ 'ਚ ਲਵਾਵੇ ਤੇ ਜਦੋਂ ਬੁਢਾਪਾ ਹੋਵੇ, ਉਹ ਗਲੀਆਂ 'ਚ ਰੁਲਦਾ ਫਿਰੇ, ਉਹਨੂੰ ਕੋਈ ਰਿਟਾਇਰਮੈਂਟ ਪੈਨਸ਼ਨ ਵੀ ਨਹੀਂ ਮਿਲਦੀ। ਬਿਲਕੁਲ ਜੀ, ਰੁਜ਼ਗਾਰ ਤੋਂ ਬਗੈਰ, ਜਿੰਨਾ ਚਿਰ ਰੁਜ਼ਗਾਰ ਨਹੀਂ ਮਿਲੇਗਾ, ਸਾਰੀਆਂ ਅਲਾਮਤਾਂ ਜਿਹੜੀਆਂ ਨੇ, ਸਾਰੇ ਜਿਹੜੀਆਂ ਕੁਤਾਹੀਆਂ ਹੋ ਰਹੀਆਂ ਨੇ ਜਾਂ ਨਸ਼ਾ ਪੱਤਾ ਫੈਲ ਰਿਹਾ ਜਾਂ ਜੋ ਕੋਈ ਗੜਬੜ ਹੋ ਰਹੀ ਹੈ, ਪੁਲਿਸ ਕੀ ਕਰ ਲੇਗੀ? ਪੁਲਿਸ ਬੰਦੇ ਬੰਦੇ ਨੂੰ ਗਨਮੈਨ ਨਹੀਂ ਦੇ ਸਕਦੀ। ਇਹ ਸਾਰਾ ਰੁਜ਼ਗਾਰ ਦੇਣ ਨਾਲ ਹੀ ਸਾਰਾ ਕੁਝ ਠੀਕ ਹੋ ਸਕਦਾ। ਜਿਹੜੇ ਬਾਹਰਲੇ ਦੇਸ਼ਾਂ ਦੇ ਵਿੱਚ ਲੋਕ ਕੰਮ ਕਰਨ ਲੱਗੇ ਨੇ, ਨੌਜਵਾਨ ਕੰਮ ਕਰਨ ਲੱਗੇ ਨੇ, ਉੱਥੇ ਕੋਈ ਕਿਸੇ ਤਰ੍ਹਾਂ ਦੀ ਇਸ ਤਰ੍ਹਾਂ ਦੀ ਅਲਾਮਤ ਜਿਹੜੀ ਚੋਰੀ, ਠੱਗੀ, ਯਾਰੀ ਜਾਂ ਕੋਈ ਵੀ ਗੈਂਗਸਟਰ ਵਗੈਰਾ, ਆਤੰਕਵਾਦ ਜਿਹੜਾ, ਉਹ ਕਿਸੇ ਤਰ੍ਹਾਂ ਦਾ ਵੀ ਨਹੀਂ ਹੈ। ਇਹ ਘੱਟੋ ਘੱਟ ਪੂਰੇ ਦੇਸ਼ ਵਿੱਚ ਦਸ ਸੰਸਥਾਵਾਂ ਨੇ ਜਿਹੜੀਆਂ ਮੇਨ ਜਿਹੜੀਆਂ, ਹੋਰ ਕਈ ਛੋਟੇ ਛੋਟੇ ਬਥੇਰੇ ਆਏ ਨੇ, ਪਰ ਮੇਨ ਜਿਹੜੇ ਪੂਰੇ ਦੇਸ਼ ਵਿੱਚ ਦਸ ਜਿਹੜੀਆਂ ਉਹ ਜਥੇਬੰਦੀਆਂ ਜਿਹੜੀਆਂ ਉਹ ਕਰ ਰਹੀਆਂ।
ਤੇ ਦੇ ਸਟੇਟ ਦੀਆਂ ਫੈਡਰੇਸ਼ਨਾਂ ਵੱਲੋਂ ਤੇ ਮੁਲਾਜ਼ਮ ਜਥੇਬੰਦੀਆਂ ਵੱਲੋਂ, ਪੈਨਸ਼ਨਰਾਂ ਵੱਲੋਂ ਇਹ ਜਿਹੜੀ ਦੇਸ਼ ਵਿਆਪੀ ਅੱਜ ਦੀ ਹੜਤਾਲ ਆ, ਉਹਦੇ ਸਮਰਥਨ ਵਿੱਚ, ਉਹਦੀ ਸਫਲਤਾ ਦੇ ਲਈ ਇਹ ਜ਼ਿਲ੍ਹਾ ਫਾਜ਼ਿਲਕਾ ਦੇ ਵਿੱਚ ਸਾਰੀਆਂ ਜਨਤਕ ਜਥੇਬੰਦੀਆਂ, ਮੁਲਾਜ਼ਮ, ਪੈਨਸ਼ਨ ਸਾਂਝੇ ਫਰੰਟ ਨੇ ਆਪਦਾ ਘੇਰਾ ਹੋਰ ਵਧਾ ਕੇ ਇੱਕ ਵੱਡਾ ਜਿਹੜਾ ਆ ਇਹ ਇਹ ਫਰੰਟ ਤਿਆਰ ਕੀਤਾ ਆ।
ਅਸੀਂ ਡੈਮੋਕ੍ਰੈਟਿਕ ਟੀਚਰਸ ਵੱਲੋਂ ਤੁਹਾਡੇ ਵਿੱਚ ਆਏ ਸੀ। ਇਸ ਇਸ ਨੈਸ਼ਨਲ ਪਾਰਟੀ ਹਿਮਾਇਤ ਦੇ ਵਿੱਚ ਆਏ ਹਾਂ। ਪਿਛਲੀ ਵਾਰ ਜਦੋਂ ਸੋਲਾਂ ਫਰਵਰੀ ਦੀ ਹੜਤਾਲ ਹੋਈ ਸੀ, ਉਹਦੇ ਵਿੱਚ ਅਸੀਂ ਹੜਤਾਲ ਸੁਣਨੇ ਦੇ ਵਿੱਚ ਪੱਕੇ ਆਏ ਸੀਗੇ ਔਰ ਇੱਥੇ ਜਿਹੜੇ ਜਿਹੜੇ ਕਿਸੇ ਵੀ ਅਧਿਕਾਰੀ ਨੇ ਸਾਡੀ ਤਨਖਾਹ ਕੱਟਣ ਦੀ ਕੋਸ਼ਿਸ਼ ਕੀਤੀ, ਉਹਨੂੰ ਸਮਝਾਉਣ ਕੀ ਤਰ੍ਹਾਂ ਸੀ ਇਹ ਤਰੀਕੇ ਨਾਲ ਮਨਾਇਆ ਕਿ ਉਹਨਾਂ ਨੂੰ ਤਨਖਾਹ ਸਾਡੀ ਵਾਪਸ ਕਰੋ।
ਉਹ ਸਾਂਝੇ ਫਰੰਟ ਦੀ ਅੱਜ ਇਹ ਇੱਥੇ ਰੈਲੀ ਹੋਈ ਆ, ਜਿਹਦੇ ਵਿੱਚ ਮਜ਼ਦੂਰ, ਮੁਲਾਜ਼ਮ, ਆਸ਼ਾ ਵਰਕਰ, ਆਂਗਣਵਾੜੀ ਵਰਕਰ ਔਰ ਹੋਰ ਪਾਰਟੀਆਂ, ਮਤਲਬ ਲੈਫਟ ਦੀਆਂ ਪਾਰਟੀਆਂ ਦੇ ਆਗੂ ਤੇ ਜਨਤਕ ਜਥੇਬੰਦੀਆਂ ਦੇ ਆਗੂ ਤੇ ਜ਼ਿਲ੍ਹਾ ਕਮਿਸ਼ਨਰ ਸਾਰੇ ਇਹਦੇ ਵਿੱਚ ਵਰਕਰ ਜਿਹੜੇ ਅੱਜ ਸ਼ਾਮਲ ਹੋਏ ਆ।
ਕੋਈ ਇਸ ਤੋਂ ਬਾਅਦ ਤੋਂ ਧਰਨਾ ਲਾਇਆ, ਇੱਥੇ ਅਸੀਂ ਡੀਸੀ ਦੇ ਖਿਲਾਫ ਅਸੀਂ ਧਰਨਾ ਲਾਇਆ ਔਰ ਡੀਸੀ ਨੂੰ ਚੁੱਕ ਕੇ ਕਿਹਾ ਕਿ ਅਸੀਂ ਤਨਖਾਹ ਵਾਪਸ ਕਰਾਂਗੇ।
ਅੱਜ ਦੀ ਜਿਹੜੀ ਹੜਤਾਲ ਆ, ਇਹ ਦੇਸ਼ ਵਿਆਪੀ ਆ।
ਇਸ ਕਰਕੇ ਹੜਤਾਲ ਦਾ ਬਿਆਨ ਸਾਨੂੰ ਇਹ ਨਹੀਂ ਪਤਾ ਲੱਗਿਆ ਕਿ ਸਾਡੀ ਤਨਖਾਹ ਕੱਟ ਜਾਏਗੀ।
ਕੇਂਦਰ ਦੀ ਮੋਦੀ ਸਰਕਾਰ ਦੀਆਂ ਨੀਤੀਆਂ ਦੇ ਖਿਲਾਫ, ਉਹਦੀਆਂ ਨਿੱਜੀਕਰਨ ਦੀਆਂ ਨੀਤੀਆਂ ਦੇ ਖਿਲਾਫ ਤੇ ਕਾਰਪੋਰੇਟ ਪੱਖੀ ਨੀਤੀਆਂ ਦੇ ਖਿਲਾਫ ਤੇ ਪੰਜਾਬ ਵਿੱਚ ਭਗਵੰਤ ਸਰਕਾਰ ਦੀਆਂ ਲੋਕ ਵਿਰੋਧੀ, ਮੁਲਾਜ਼ਮ ਵਿਰੋਧੀ, ਪੈਨਸ਼ਨ ਵਿਰੋਧੀ, ਵਰਕਰ ਵਿਰੋਧੀ ਉਹਦੀਆਂ ਨੀਤੀਆਂ ਦੇ ਖਿਲਾਫ ਮੰਗਾਂ ਨੂੰ ਲੈ ਕੇ ਇਹ ਸਾਰਾ ਜਿਹੜੀ ਅੱਜ ਦੀ ਜਿਹੜੀ ਰੈਲੀ ਕੀਤੀ ਜਾ ਦੋਨਾਂ ਸਰਕਾਰਾਂ ਦੇ ਖਿਲਾਫ ਆ।
ਜੇ ਤੁਹਾਡਾ ਜਿਹੜਾ ਇਕੱਠ ਬੱਚਨ ਹੋਇਆ, ਜੇ ਤੁਹਾਡੀ ਤਾਕਤ ਵੱਡੀ ਹੋਈ, ਤਾਂ ਤੁਹਾਡੀ ਇੱਕ ਪੈਸਾ ਇੱਕ ਦਵਾਨੀ ਚਾਹੀਦਾ। ਲੇਕਿਨ ਸਾਨੂੰ ਇਹ ਵੀ ਸਮਝਣਾ ਚਾਹੀਦਾ, ਇਹ ਵੀ ਸਮਝਣਾ ਚਾਹੀਦਾ ਹੈ ਕਿ ਗਲਤੀ ਵੀ ਸਾਡੇ ਇੱਥੇ ਹੋਣੀ ਚਾਹੀਦੀ ਹੈ।
ਦੋਨਾਂ ਦੋਨਾਂ ਦੀਆਂ ਨੀਤੀਆਂ ਇੱਕੋ ਜਿਹੀਆਂ ਨੇ, ਉਹੀ ਨੀਤੀਆਂ ਨੂੰ ਇੰਪਲੀਮੈਂਟ ਕੀਤਾ ਜਾ ਰਿਹਾ।
ਭਗਤ ਸਿੰਘ ਕਈਆਂ ਸਾਲਾਂ ਦਾ ਸੀਗਾ ਜਦੋਂ ਫਾਂਸੀ ਦੇ ਖਿਲਾਫ
ਮੰਗਾਂ ਲੇਬਰ, ਚਾਰ ਲੇਬਰ ਕਾਨੂੰਨ ਆ ਜਿਹੜੇ, ਉਹ ਰੱਦ ਹੋਣੇ ਚਾਹੀਦੇ ਆ, ਜਿਹੜੇ ਜਿਹੜੇ ਕਾਰਪੋਰੇਟ ਪੱਖੀ ਆ।
ਸ਼ਹੀਦ ਹੋਏ। ਉਹਨਾਂ ਨੇ ਲੋਕ ਰਾਜ ਦੀ ਕਾਮਨਾ ਕੀਤੀ ਸੀ, ਲੋਕ ਰਾਜ, ਲੋਕਾਂ ਦਾ ਰਾਜ ਸਥਾਪਿਤ ਕਰਨ ਦੀ ਗੱਲ ਕੀਤੀ ਸੀਗੀ, ਲੇਕਿਨ ਜੇ ਅੱਜ ਤੱਕ ਲੋਕਾਂ ਦਾ ਰਾਜ ਸਥਾਪਿਤ ਨਹੀਂ ਹੋਇਆ, ਇਹ ਸਾਨੂੰ ਸਮਝਣ ਦੇ ਚਿੰਤਨ ਕਰਨ ਦੀ ਜ਼ਰੂਰਤ ਹੈ ਕਿ ਇਹ ਹੋ ਕਿਉਂ ਨਹੀਂ ਰਿਹਾ।
ਲੈਂਡ ਪੂਲਿੰਗ ਨੀਤੀ ਲੈ ਕੇ ਆਈ ਹੈ ਭਗਵੰਤ ਸਰਕਾਰ, ਉਹ ਰੱਦ ਕੀਤੀ ਜਾਵੇ ਕਿਸਾਨਾਂ ਵਾਲੀ, ਉਹਦੇ ਨਾਲ ਬੜਾ ਘਾਣ ਹੋਏਗਾ। ਇਸ ਤਰ੍ਹਾਂ ਕੱਚੇ ਕੰਮ ਹੈ, ਆਊਟਸੋਰਸ ਕੰਮ ਹੈ, ਉਹਨਾਂ ਦੀ ਲੁੱਟ ਹੋ ਰਹੀ ਹੈ, ਉਹਨਾਂ ਨੂੰ ਪੱਕਿਆ ਕੀਤਾ ਜਾਵੇ। ਇਹ ਸਾਰੀਆਂ ਨੀਤੀਆਂ ਦੇ ਖਿਲਾਫ ਲੜਾਈ ਹੈ।
ਤੇ ਲੜਾਈ ਕਿਸੇ ਇੱਕ ਨਹੀਂ ਹੈਗੀ, ਆਪਾਂ ਲੜਾਈਆਂ ਜਿੱਥੇ ਜਿੱਥੇ ਜਮਾ ਹੋਏ ਆ, ਉੱਥੇ ਉੱਥੇ ਲੜਨ ਵਾਲੇ ਜਿੱਥੇ ਕਿਸਾਨੀ ਅੰਦੋਲਨ ਲੜ ਕੇ ਆਏ, ਜਿੱਥੇ ਉਹ ਕਿਸਾਨੀ ਅੰਦੋਲਨ।
ਇਹਦੇ ਵਿੱਚ ਬਹੁਤ ਸਾਰੀਆਂ ਹੈਗੀਆਂ ਨੇ, ਸਾਰੀਆਂ ਹੀ ਜਨਤਕ ਜਥੇਬੰਦੀਆਂ ਦੇ ਸਾਰੇ ਲੋਕ ਆਏ ਆ। ਸਵੇਰੇ ਸਾਢੇ ਦਸ ਵਜੇ ਤੋਂ ਲੈ ਕੇ ਇਹ ਸ਼ਹਿਰ ਦੇ ਮਾਰਚ ਤੱਕ ਜਾਰੀ ਰਹੇਗਾ, ਦੋ ਵਜੇ ਤੱਕ।